ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਇੱਕ ਸੁਨਸਾਨ ਇਲਾਕੇ ਵਿੱਚ ਪਹੁੰਚੇ। ਆਸੇ-ਪਾਸੇ ਜਦੋਂ ਭਾਈ ਮਰਦਾਨਾ ਜੀ ਨੇ ਵੇਖਿਆ ਕਿ ਬਿਲਕੁਲ ਸੁਨਸਾਨ ਜਗ੍ਹਾ ਹੈ, ਟਿੱਬੇ ਹੀ ਟਿੱਬੇ ਨਜ਼ਰ ਆ ਰਹੇ ਹਨ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਜਿੱਧਰ ਵੀ ਨਜ਼ਰ ਮਾਰਦੇ ਪਏ ਆ, ਸੁੰਨੀ ਹੀ ਜਗ੍ਹਾ ਹੈ, ਨਾ ਇੱਥੇ ਕੋਈ ਪੰਛੀ ਹੈ ਤੇ ਨਾ ਕੋਈ ਜਾਨਵਰ ਹੈ। ਅੱਜ ਆਪਾਂ ਕਿਹੜੀ ਧਰਤੀ ਤੇ ਆ ਗਏ ਹਾਂ ਮਹਾਰਾਜ? ਗੁਰੂ ਜੀ ਕਹਿਣ ਲੱਗੇ ਕਿ ਭਾਈ ਮਰਦਾਨਿਆ, ਇਹ ਧਰਤੀ ਹੈ ਮਨਮੁਖ ਲੋਕਾਂ ਦੀ। ਇੱਥੋਂ ਦੇ ਜਿਹੜੇ ਲੋਕ ਹਨ ਰੱਬ ਤੋਂ ਟੁੱਟੇ ਹੋਏ ਹਨ ਤੇ ਉਹ ਰੱਬ ਨੂੰ ਚੇਤੇ ਵੀ ਨਹੀਂ ਕਰਦੇ। ਇੱਥੇ ਰੱਬ ਦਾ ਨਾਂ ਤਾਂ ਬਿਲਕੁਲ ਵੀ ਨਹੀਂ ਹੈ। ਗੁਰੂ ਜੀ ਤੁਰੇ ਜਾਂਦੇ ਨੇ, ਸੁਨਸਾਨ ਇਲਾਕਾ ਤੇ ਗਰਮੀ ਦਾ ਸਮਾਂ ਹੈ। ਤਦ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਗਰਮੀ ਬਹੁਤ ਹੈ, ਮੈਨੂੰ ਪਿਆਸ ਲੱਗ ਗਈ ਹੈ। ਤਦ ਗੁਰੂ ਜੀ ਕਹਿਣ ਲੱਗੇ, ਮਰਦਾਨਿਆ ਥੋੜ੍ਹੀ ਦੂਰ ਆਪਾਂ ਹੋਰ ਜਾਣਾ ਹੈ, ਫਿਰ ਪਾਣੀ ਪੀ ਲਿਓ। ਇਹ ਕਹਿ ਕੇ ਗੁਰੂ ਜੀ ਅਗਾਂਹ ਤੁਰ ਪਏ। ਥੋੜ੍ਹੀ ਦੂਰ ਜਾ ਕੇ ਇੱਕ ਪਿੰਡ ਨਜ਼ਰ ਆਉਂਦਾ ਹੈ। ਉਹ ਪਿੰਡ ਨੂੰ ਵੇਖ ਕੇ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਉਹ ਵੇਖੋ ਸਾਹਮਣੇ ਇੱਕ ਨਗਰ ਹੈ, ਚਲੋ ਆਪਾਂ ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਜਲ ਪਾਣੀ ਛਕਾਂਗੇ, ਗਰਮੀ ਬਹੁਤ ਹੈ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ ਚੱਲ ਆਪਾਂ ਉਸ ਪਿੰਡ ਵਿੱਚ ਹੀ ਚੱਲਦੇ ਹਾਂ। ਤੇ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਪਿੰਡ ਵਿੱਚ ਪਹੁੰਚਦੇ ਨੇ ਤੇ ਦੁਪਹਿਰ ਦਾ ਸਮਾਂ ਢਲ ਜਾਂਦਾ ਹੈ ਤੇ ਗੁਰੂ ਜੀ ਉਸ ਨਗਰ ਤੋਂ ਥੋੜ੍ਹੀ ਦੂਰ ਹਨ ਤੇ ਉੱਥੇ ਇੱਕ ਰੁੱਖ ਸੀ। ਤਦ ਗੁਰੂ ਜੀ ਕਹਿਣ ਲੱਗੇ, ਮਰਦਾਨਿਆ ਇਹ ਰੁੱਖ ਹੈ, ਇਹਦੀ ਛਾਂ ਵਧੀਆ ਹੈ, ਆਪਾਂ ਇੱਥੇ ਦੋ ਘੜੀਆਂ ਆਰਾਮ ਕਰ ਲਈਏ, ਫਿਰ ਆਪਾਂ ਚੱਲਾਂਗੇ ਨਗਰ ਵਿੱਚ। ਤੇ ਉਸ ਵੇਲੇ ਭਾਈ ਮਰਦਾਨਾ ਜੀ ਕਹਿਣ ਲੱਗੇ, ਜਿਵੇਂ ਤੁਹਾਡੀ ਮਰਜ਼ੀ। ਤੇ ਉਸ ਰੁੱਖ ਥੱਲੇ ਗੁਰੂ ਜੀ ਨੇ ਆਪਣਾ ਆਸਣ ਵਿਛਾ ਲਿਆ ਤੇ ਇੱਕ ਪਾਸੇ ਹੋ ਕੇ ਬੈਠ ਗਏ। ਤੇ ਥੋੜ੍ਹੀ ਦੂਰ ਪਿੰਡ ਹੈ ਦੋ ਕੋਹਾਂ ਤੇ। ਤੇ ਉਸ ਵੇਲੇ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਆਗਿਆ ਦਿਓ, ਇਸ ਪਿੰਡ ਵਿੱਚ ਜਾ ਕੇ ਜਲ ਪਾਣੀ ਛਕ ਆਵਾਂ, ਮਹਾਰਾਜ ਸਰੀਰ ਬਹੁਤ ਜ਼ਿਆਦਾ ਥੱਕ ਚੁੱਕਿਆ ਹੈ। ਤੇ ਗੁਰੂ ਜੀ ਕਹਿਣ ਲੱਗੇ, ਚੰਗਾ ਭਾਈ ਚਲਾ ਜਾ। ਤੇ ਭਾਈ ਮਰਦਾਨਾ ਜੀ ਉਸ ਪਿੰਡ ਵਿੱਚ ਚਲਾ ਜਾਂਦਾ ਹੈ। ਤੇ ਜਦੋਂ ਭਾਈ ਮਰਦਾਨਾ ਜੀ ਪਿੰਡ ਵਿੱਚ ਗਏ ਨੇ ਤੇ ਉੱਥੋਂ ਦੇ ਲੋਕ ਬੜੇ ਭਰਮਾਂ ਵਿੱਚ ਸਨ। ਕੋਈ ਮੰਦਰ ਦੀ ਪੂਜਾ ਕਰ ਰਿਹਾ ਹੈ ਤੇ ਕੋਈ ਪੱਥਰ ਦੀ ਮੂਰਤੀ ਉੱਤੇ ਹਾਰ ਚੜਾ ਰਿਹਾ ਹੈ ਤੇ ਕੋਈ ਪਿੱਪਲ ਨੂੰ ਪੂਜ ਰਿਹਾ ਹੈ। ਤੇ ਜਦੋਂ ਭਾਈ ਮਰਦਾਨਾ ਜੀ ਉਸ ਪਿੰਡ ਵਿੱਚ ਗਏ ਨੇ ਤੇ ਉੱਥੋਂ ਦੇ ਲੋਕਾਂ ਨੇ ਭਾਈ ਮਰਦਾਨੇ ਜੀ ਨੂੰ ਨਹੀਂ ਬੁਲਾਇਆ। ਤੇ ਭਾਈ ਮਰਦਾਨਾ ਜੀ ਘੁੰਮ ਫਿਰ ਕੇ ਵਾਪਸ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਆ ਗਏ ਤੇ ਕਹਿਣ ਲੱਗੇ, ਮਹਾਰਾਜ ਇਹ ਪਿੰਡ ਕਿਹੋ ਜਿਹਾ ਹੈ, ਇੱਥੋਂ ਦੇ ਲੋਕ ਬੜੇ ਮਨਮੁਖ ਹਨ, ਮਹਾਰਾਜ ਮੈਨੂੰ ਕਿਸੇ ਨੇ ਜਲ ਪਾਣੀ ਨਹੀਂ ਪੁੱਛਿਆ। ਤੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆ ਤੈਨੂੰ ਕਿਹਾ ਸੀ ਆਪਾਂ ਰੁਕ ਕੇ ਚੱਲਦੇ ਹਾਂ, ਪਰ ਤੂੰ ਜਿੱਦ ਕਰਦਾ ਹੈ। ਤੇ ਜਦੋਂ ਸ਼ਾਮ ਹੋ ਜਾਂਦੀ ਹੈ ਤੇ ਪੰਜ ਵਜੇ ਦਾ ਸਮਾਂ ਹੁੰਦਾ ਹੈ ਤੇ ਗੁਰੂ ਜੀ ਉਸ ਨਗਰ ਵੱਲ ਨੂੰ ਤੁਰ ਪਏ। ਤੇ ਜਦੋਂ ਗੁਰੂ ਜੀ ਤੇ ਭਾਈ ਮਰਦਾਨਾ ਜੀ ਪਿੰਡ ਵਿੱਚ ਪਹੁੰਚ ਗਏ ਤੇ ਉੱਥੇ ਬਜ਼ੁਰਗ ਖੜ੍ਹੇ ਸਨ ਤੇ ਉਹ ਬਜ਼ੁਰਗ ਕਹਿਣ ਲੱਗੇ, ਭਾਈ ਤੁਸੀਂ ਕੌਣ ਹੋ?
ਤੇ ਕਿੱਥੇ ਜਾਣਾ ਹੈ? ਤੇ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਇਹ ਨਾਨਕ ਨਿਰੰਕਾਰੀ ਨੇ। ਤੇ ਗੁਰੂ ਜੀ ਕਹਿਣ ਲੱਗੇ, ਭਾਈ ਅਸੀਂ ਪਿੰਡ ਦੇ ਪਰਲੇ ਪਾਸੇ ਜਾਣਾ ਹੈ। ਉਹ ਬਜ਼ੁਰਗ ਕਹਿਣ ਲੱਗੇ, ਬਾਬਾ ਜੀ ਤੁਸੀਂ ਉਧਰ ਨਾ ਜਾਓ, ਜਗ੍ਹਾ ਬੜੀ ਖਤਰਨਾਕ ਹੈ, ਉੱਥੇ ਇੱਕ ਚੁੜੇਲ ਰਹਿੰਦੀ ਹੈ ਤੇ ਉਹ ਖਾ ਜਾਂਦੀ ਹੈ। ਉੱਥੋਂ ਦੇ ਲੋਕ ਬੜੇ ਡਰੇ ਹੋਏ ਨੇ ਤੇ ਉਸ ਪਿੰਡ ਦੀ ਇੱਕ ਬਹੁਤ ਪੁਰਾਣੀ ਰੀਤੀ ਹੈ ਕਿ ਜਦੋਂ ਕਿਸੇ ਇਸਤਰੀ ਦਾ ਵਿਆਹ ਹੁੰਦਾ ਹੈ ਤੇ ਜਦੋਂ ਉਸ ਦਾ ਪਤੀ ਮਰ ਜਾਂਦਾ ਹੈ ਤੇ ਉਸ ਇਸਤਰੀ ਨੂੰ ਪਿੰਡ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਇਹ ਗੱਲ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਅਸੀਂ ਉੱਥੇ ਹੀ ਜਾਵਾਂਗੇ। ਤਦ ਉਹ ਬਜ਼ੁਰਗ ਬੋਲੇ, ਸਾਧੂ ਸੰਤ ਜੀ, ਤੁਹਾਨੂੰ ਅਸੀਂ ਕਹਿ ਰਹੇ ਹਾਂ ਉਹ ਜਗ੍ਹਾ ਬੜੀ ਖਤਰਨਾਕ ਹੈ, ਤੁਸੀਂ ਉੱਧਰ ਨਾ ਜਾਓ, ਤੁਸੀਂ ਇੱਥੇ ਹੀ ਰਾਤ ਰੁਕ ਜਾਓ ਸਾਡੇ ਪਾਸ। ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਉੱਥੋਂ ਤੁਰ ਪਏ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਇੱਕ ਵਾਰੀ ਪਿੰਡ ਵਾਲਿਆਂ ਦੀ ਗੱਲ ਮੰਨ ਲਈਏ। ਤਦ ਗੁਰੂ ਜੀ ਨੇ ਕਿਹਾ ਕਿ ਮਰਦਾਨਿਆਂ ਪਿੱਛੇ ਪਿੱਛੇ ਤੁਰੇ ਆਓ। ਉਸ ਤੋਂ ਬਾਅਦ ਜਦੋਂ ਗੁਰੂ ਜੀ ਉਸ ਪਿੰਡ ਵਿੱਚ ਪਹੁੰਚੇ ਜਿੱਥੇ ਕੋਈ ਜਾਂਦਾ ਨਹੀਂ ਸੀ, ਤੇ ਗੁਰੂ ਜੀ ਉਸ ਜਗ੍ਹਾ ਤੇ ਜਾ ਕੇ ਰੁਕੇ ਜਿੱਥੇ ਇੱਕ ਖੂਹ ਸੀ ਤੇ ਖੂਹ ਵਿੱਚੋਂ ਰਾਤ ਨੂੰ ਬਹੁਤ ਡਰਾਉਣੀਆਂ ਆਵਾਜ਼ਾਂ ਆਉਂਦੀਆਂ ਸੀ। ਤੇ ਜਦੋਂ ਅੱਧੀ ਰਾਤ ਹੋਈ, ਗੁਰੂ ਜੀ ਨੇ ਉਸ ਖੂਹ ਦੇ ਪਾਸ ਜਾ ਕੇ ਆਸਣ ਲਾਇਆ ਤੇ ਪਿੰਡ ਦੇ ਲੋਕ ਸੋਚਣ ਲੱਗੇ ਕਿ ਅੱਜ ਖੂਹ ਦੇ ਵਿੱਚੋਂ ਆਵਾਜ਼ਾਂ ਕਿਉਂ ਨਹੀਂ ਆਈਆਂ, ਪਤਾ ਨਹੀਂ ਅੱਜ ਕੀ ਭਾਣਾ ਵਰਤਿਆ ਹੈ, ਪਤਾ ਨਹੀਂ ਉਹ ਦੋ ਸਾਧੂ ਸੰਤ ਗਏ ਨੇ, ਅੱਜ ਖੂਹ ਵਿੱਚੋਂ ਆਵਾਜ਼ਾਂ ਨਹੀਂ ਆ ਰਹੀਆਂ, ਬਿਲਕੁਲ ਸ਼ਾਂਤ ਮਾਹੌਲ ਹੈ। ਅੱਗੇ ਉੱਧਰੋਂ ਬੜੀਆਂ ਆਵਾਜ਼ਾਂ ਆਉਂਦੀਆਂ ਨੇ। ਤੇ ਉੱਧਰ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ ਰਬਾਬ ਵਜਾ, ਬਾਣੀ ਗਾਈਏ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਮੈਨੂੰ ਤਾਂ ਆਸੇ-ਪਾਸੇ ਮੌਤ ਵਿਖਾਈ ਦੇ ਰਹੀ ਹੈ, ਤੁਸੀਂ ਕਹਿੰਦੇ ਹੋ ਰਬਾਬ ਵਜਾ। ਗੁਰੂ ਜੀ ਕਹਿੰਦੇ ਕਿ ਹਾਂ ਮਰਦਾਨਿਆਂ ਰਬਾਬ ਵਜਾ। ਤੇ ਗੁਰੂ ਜੀ ਨੇ ਬਾਣੀ ਗਾਈ। ਥੋੜ੍ਹੀ ਦੇਰ ਬਾਅਦ ਉੱਥੇ ਇੱਕ ਚੁੜੇਲ ਔਰਤ ਨੇ ਭਾਈ ਮਰਦਾਨੇ ਨੂੰ ਆ ਕੇ ਫੜ ਲਿਆ ਤੇ ਆਪਣੇ ਸਾਹਮਣੇ ਚੁੜੇਲ ਨੂੰ ਵੇਖ ਕੇ ਭਾਈ ਮਰਦਾਨਾ ਜੀ ਡਰ ਗਏ ਤੇ ਰਬਾਬ ਵਜਾਉਣੀ ਬੰਦ ਕਰ ਦਿੱਤੀ। ਤਦ ਗੁਰੂ ਜੀ ਨੇ ਕਿਹਾ ਕਿ ਮਰਦਾਨਿਆਂ ਰਬਾਬ ਕਿਉਂ ਬੰਦ ਕੀਤੀ, ਵਜਾ ਇਹਨੂੰ। ਤੇ ਉਸ ਚੁੜੇਲ ਔਰਤ ਨੇ ਚਿੱਟੇ ਰੰਗ ਦੇ ਵਸਤਰ ਪਹਿਨੇ ਸਨ ਤੇ ਵਾਲ ਉਸਦੇ ਖਿਲਰੇ ਹੋਏ ਨੇ। ਤੇ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਨੇਤਰ ਖੋਲ੍ਹੇ ਤੇ ਉਹ ਚੁੜੇਲ ਸਾਹਮਣੇ ਖੜ੍ਹੀ ਵੇਖ ਕੇ ਗੁਰੂ ਜੀ ਬੋਲੇ ਕਿ ਤੂੰ ਕੌਣ ਹੈ, ਤੂੰ ਇਹੋ ਜਿਹਾ ਰੂਪ ਕਿਉਂ ਬਣਾਇਆ ਹੈ? ਤੇ ਉਹ ਚੁੜੇਲ ਬੋਲੀ ਕਿ ਤੁਸੀਂ ਕੌਣ ਹੋ, ਇੱਥੇ ਮੇਰੇ ਕੋਲ ਤਾਂ ਕਦੇ ਕੋਈ ਆਇਆ ਨਹੀਂ, ਤੁਸੀਂ ਕਿੱਦਾਂ ਆਏ ਹੋ ਮੇਰੇ ਕੋਲ? ਤਦ ਗੁਰੂ ਜੀ ਬੋਲੇ ਕਿ ਅਸੀਂ ਤੇਰਾ ਭਲਾ ਕਰਨ ਵਾਸਤੇ ਆਏ ਹਾਂ, ਤੇਰੀ ਇਹ ਹਾਲਤ ਇੱਦਾਂ ਦੀ ਕਿਉਂ ਹੈ? ਤੇ ਉਹ ਚੁੜੇਲ ਔਰਤ ਬੋਲੀ ਕਿ ਮਹਾਰਾਜ, ਸਾਡੇ ਪਿੰਡ ਵਾਲਿਆਂ ਨੇ ਇਹ ਰਿਵਾਜ ਆਪੇ ਬਣਾ ਲਿਆ ਕਿ ਜਿਹੜੀ ਇਸਤਰੀ ਦਾ ਪਤੀ ਮਰ ਗਿਆ ਤੇ ਉਸ ਨੂੰ ਪਿੰਡ ਵਿੱਚੋਂ ਬਾਹਰ ਕੱਢ ਕੇ ਮਾਰ ਦਿਓ, ਤੇ ਮੇਰਾ ਪਤੀ ਮਰ ਚੁੱਕਿਆ ਹੈ ਤੇ ਇਸ ਪਿੰਡ ਦੇ ਲੋਕਾਂ ਨੇ ਮੈਨੂੰ ਇਸ ਖੂਹ ਵਿੱਚ ਸੁੱਟ ਦਿੱਤਾ ਸੀ ਤੇ ਉਹਨਾਂ ਨੇ ਸੋਚਿਆ ਸੀ ਕਿ ਮੈਂ ਮਰ ਗਈ ਹਾਂ ਤੇ ਮੈਂ ਜਿਉਂਦੀ ਸੀ। ਤੇ ਫਿਰ ਗੁਰੂ ਜੀ ਨੇ ਕਿਹਾ ਕਿ ਫਿਰ ਇਸ ਖੂਹ ਵਿੱਚੋਂ ਆਵਾਜ਼ਾਂ ਕਿਉਂ ਆਉਂਦੀਆਂ ਨੇ? ਉਹ ਕਹਿੰਦੀ, ਮਹਾਰਾਜ, ਮੈਂ ਇਕੱਲੀ ਔਰਤ ਹਾਂ, ਰਾਤ ਦਾ ਹਨੇਰਾ ਬੜਾ ਹੁੰਦਾ ਹੈ, ਮੈਨੂੰ ਇੱਥੇ ਇਕੱਲੀ ਨੂੰ ਬੜਾ ਡਰ ਲੱਗਦਾ ਹੈ ਤੇ ਮੈਂ ਰੌਲਾ ਪਾਉਂਦੀ ਹਾਂ ਤੇ ਇਸ ਕਰਕੇ ਉਹ ਆਵਾਜ਼ਾਂ ਮੇਰੀਆਂ ਹੀ ਹੁੰਦੀਆਂ ਨੇ, ਕਿਉਂਕਿ ਰਾਤ ਨੂੰ ਮੈਨੂੰ ਇੱਥੇ ਡਰ ਲੱਗਦਾ ਹੈ, ਮੈਨੂੰ ਇਕੱਲੀ ਨੂੰ, ਤੇ ਪਿੰਡ ਦੇ ਲੋਕ ਸੋਚਦੇ ਨੇ ਕਿ ਉੱਥੇ ਕੋਈ ਚੁੜੇਲ ਹੈ। ਤੇ ਜਦੋਂ ਸਵੇਰ ਹੋਈ ਤੇ ਪਿੰਡ ਦੇ ਸਾਰੇ ਲੋਕ ਇਕੱਠੇ ਹੋਏ ਤੇ ਉਹ ਕਹਿੰਦੇ ਆ ਕਿ ਚਲੋ ਆਪਾਂ ਵੇਖੀਏ ਕਿ ਉਹ ਦੋਵੇਂ ਸਾਧੂ ਕਿੱਥੇ ਗਏ ਨੇ। ਤੇ ਜਦੋਂ ਪਿੰਡ ਦੇ ਕੁਝ ਸਿਆਣੇ ਬੰਦੇ ਖੂਹ ਵੱਲ ਤੁਰਦੇ ਨੇ ਤੇ ਜਿਵੇਂ ਜਿਵੇਂ ਖੂਹ ਦੇ ਕੋਲ ਪਹੁੰਚਦੇ ਨੇ ਤੇ ਉਹ ਡਰ ਜਾਂਦੇ ਨੇ। ਇੰਨੇ ਚਿਰ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਆ ਜਾਓ ਭਾਈ, ਇੱਥੇ ਕੁਝ ਵੀ ਨਹੀਂ ਹੈ। ਤੇ ਪਿੰਡ ਦੇ ਲੋਕ ਸਹਿਮੇ ਸਹਿਮੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਆ ਕੇ ਬੈਠ ਜਾਂਦੇ ਨੇ ਤੇ ਉਸ ਔਰਤ ਵੱਲ ਵੇਖ ਕੇ ਪੁੱਛਦੇ ਨੇ ਕਿ ਮਹਾਰਾਜ, ਇਹ ਔਰਤ ਕੌਣ ਹੈ? ਕਿਉਂਕਿ ਉਸ ਔਰਤ ਦੀ ਹਾਲਤ ਇੱਕ ਚੁੜੇਲ ਵਰਗੀ ਸੀ ਤੇ ਉਹ ਪਹਿਚਾਣ ਵੀ ਨਹੀਂ ਸਕੇ। ਗੁਰੂ ਜੀ ਕਹਿੰਦੇ ਕਿ ਭਾਈ, ਇਹ ਔਰਤ ਤੁਹਾਡੇ ਪਿੰਡ ਦੀ ਹੈ, ਜੋ ਤੁਸੀਂ ਪਿੰਡ ਦੀ ਰੀਤ ਚਲਾਈ, ਪਤੀ ਮਰ ਜਾਂਦਾ ਤੇ ਤੁਸੀਂ ਉਸ ਦੀ ਪਤਨੀ ਨੂੰ ਮਾਰ ਦਿੰਦੇ ਤੇ ਖੂਹ ਵਿੱਚ ਸੁੱਟ ਦਿੰਦੇ ਹੋ। ਇਹ ਉਹੀ ਔਰਤ ਹੈ ਜਿਸ ਦੀਆਂ ਰਾਤ ਨੂੰ ਆਵਾਜ਼ਾਂ ਆਉਂਦੀਆਂ ਨੇ, ਇਕੱਲੀ ਕਰਕੇ ਇਹ ਔਰਤ ਡਰਦੀ ਹੈ, ਤਾਂ ਕਰਕੇ ਰੌਲਾ ਪਾਉਂਦੀ ਹੈ। ਤੇ ਫੇਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਿੰਡ ਦੇ ਲੋਕਾਂ ਨੂੰ ਸਮਝਾਇਆ ਕਿ ਭਾਈ, ਇਸਤਰੀ ਇੱਕ ਰੱਬ ਦਾ ਰੂਪ ਹੈ, ਇਸ ਤੋਂ ਬਗੈਰ ਸੰਸਾਰ ਨਹੀਂ ਚੱਲਦਾ ਤੇ ਜਿਹੜਾ ਤੁਸੀਂ ਪਾਪ ਕੀਤਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾ ਸਕਦਾ। ਗੁਰੂ ਜੀ ਦੇ ਬਚਨ ਸੁਣ ਕੇ ਪਿੰਡ ਦੇ ਲੋਕਾਂ ਨੇ ਗੁਰੂ ਜੀ ਕੋਲੋਂ ਮਾਫੀ ਮੰਗੀ ਅਤੇ ਕਿਹਾ ਕਿ ਅਸੀਂ ਹੁਣ ਇਸ ਤਰ੍ਹਾਂ ਕਦੇ ਵੀ ਨਹੀਂ ਕਰਾਂਗੇ। ਤੇ ਗੁਰੂ ਜੀ ਨੇ ਕਿਹਾ ਕਿ ਤੁਸੀਂ ਇਸ ਔਰਤ ਦੀ ਸੇਵਾ ਕਰੋ, ਤੁਹਾਡਾ ਪਾਪ ਬਖਸ਼ਿਆ ਜਾਏਗਾ, ਨਾਮ ਜਪੋ, ਇਸ ਰੀਤੀ ਨੂੰ ਬਦਲ ਦਿਓ, ਜਿਹੜੀ ਇਸਤਰੀ ਦਾ ਪਤੀ ਮਰ ਜਾਵੇ ਉਸ ਇਸਤਰੀ ਦੀ ਸੇਵਾ ਕਰਿਆ ਕਰੋ। ਤੇ ਉੱਥੇ ਮੌਜੂਦ ਲੋਕਾਂ ਨੇ ਗੁਰੂ ਜੀ ਕੋਲੋਂ ਮਾਫੀ ਮੰਗੀ ਤੇ ਕਿਹਾ ਕਿ ਮਹਾਰਾਜ, ਤੁਸੀਂ ਸਾਡੇ ਘਰ ਚੱਲੋ, ਅਸੀਂ ਤੁਹਾਡੀ ਵੀ ਸੇਵਾ ਕਰਾਂਗੇ, ਤੁਸੀਂ ਸਾਨੂੰ ਸਿੱਧੇ ਰਸਤੇ ਤੇ ਪਾਇਆ ਹੈ। ਤਦ ਗੁਰੂ ਜੀ ਨੇ ਕਿਹਾ ਕਿ ਤੁਸੀਂ ਇੱਥੇ ਇੱਕ ਧਰਮਸ਼ਾਲਾ ਬਣਾਓ, ਨਾਮ ਜਪੋ ਤੇ ਪਿੰਡ ਵਿੱਚ ਲੰਗਰ ਲਗਾਇਆ ਕਰੋ, ਗਰੀਬਾਂ ਦਾ ਭਲਾ ਕਰਿਆ ਕਰੋ। ਇੰਨਾ ਕਹਿ ਕੇ ਗੁਰੂ ਜੀ ਅਗਾਂਹ ਤੁਰ ਪੈਂਦੇ ਨੇ। ਸਤਿਨਾਮ ਸ੍ਰੀ ਵਾਹਿਗੁਰੂ।